Punjabi Link Media ਦੇਖਣ ਵਾਲੇ ਤਮਾਮ ਸਰੋਤਿਆਂ ਦਾ ਨਿੱਘਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤੁਹਾਡਾ ਦੋਸਤ ਗਗਨ ਸ਼ਰਮਾ। ਦੋਸਤੋ, ਹਾਜ਼ਰ ਹਾਂ ਪ੍ਰੋਗਰਾਮ ਵਾਰਤਾਲਾਪ ਲੈ ਕੇ ਔਰ ਤਮਾਮ ਮੁੱਖ ਖਬਰਾਂ ਤੇ ਜਿਹੜੀ ਆਪਾਂ ਚਰਚਾ ਇਸ ਪ੍ਰੋਗਰਾਮ ਦੇ ਵਿੱਚ ਕਰਦੇ ਹਾਂ, ਮੇਰੇ ਨਾਲ ਹਮੇਸ਼ਾ ਦੀ ਤਰ੍ਹਾਂ ਜੁੜੇ ਰਹਿਣਗੇ ਸਾਡੇ ਸੁਰੀਤਮ ਰਾਏ ਸਰ, ਔਰ ਇਹਨਾਂ ਨਾਲ ਅਸੀਂ ਚਾਹੇ ਖਬਰ ਸ਼ਹਿਰ ਦੀ ਹੋਵੇ, ਚਾਹੇ ਹੋਵੇ ਪੰਜਾਬ ਦੀ, ਚਾਹੇ ਦੇਸ਼ ਦੀ, ਚਾਹੇ ਵਿਦੇਸ਼ ਦੀ, ਉਹ ਗੱਲਬਾਤ ਇਹਨਾਂ ਦੇ ਨਾਲ ਅਸੀਂ ਕਰਦੇ ਹਾਂ। ਸੋ ਸਵਾਗਤ ਕਰਦੇ ਹਾਂ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਅੱਗੇ ਦੀ ਗੱਲਬਾਤ ਤੁਹਾਡੇ ਰੂਬਰੂ ਕਰਦੇ ਹਾਂ। ਸਰ, ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਹਾਂ, ਧੰਨਵਾਦ ਗਗਨ ਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਤੁਹਾਨੂੰ ਤੇ ਦੁਨੀਆ ਭਰ ਦੇ ਪੰਜਾਬੀਆਂ ਨੂੰ।
ਕਿਵੇਂ ਹੋ ਜੀ? ਠੀਕ ਠਾਕ ਹੋ? ਚੜ੍ਹਦੀ ਕਲਾ ਜੀ?
ਬਹੁਤ ਵਧੀਆ।
ਚਲੋ ਸ਼ੁਕਰ ਹੈ।
ਕਾਟੋ ਕਾਟੋ ਖੇਡਦੀ ਫੁੱਲਾਂ ਤੇ।
ਬਿਲਕੁਲ, ਕਾਟੋ ਫੁੱਲਾਂ ਤੇ।
ਹੂੰ।
ਇਹ ਆਪਾਂ ਹੁਣ ਮੈਨੂੰ ਲੱਗਦਾ ਕਿ ਆਪਾਂ ਨਾ ਇਹ ਪੱਕਾ ਹੀ ਬਣਾ ਲੈਣਾ ਆਪਣਾ ਟੈਗ ਵਰਡ ਜਾਂ, ਤੇ ਜਦੋਂ ਜਦੋਂ ਆਪਣਾ ਨਾਮ ਲਿਆ ਜਾਊਗਾ ਜਾਂ ਚੈਨਲ ਦਾ ਨਾਮ ਲਿਆ ਜਾਊਗਾ ਤੇ ਉਹਨਾਂ ਨੇ ਲੋਕਾਂ ਨੇ ਕਹਿਣਾ ਇਹ ਉਹੀ ਬੰਦੇ ਆ ਕਾਟੋ ਫੁੱਲਾਂ ਵਾਲੇ,
ਹਾਂ, ਕਾਟੋ ਫੁੱਲਾਂ ਤੇ, ਹਾਂ।
ਕਿਉਂਕਿ ਆਪਾਂ ਇਹ ਜ਼ਿਆਦਾ ਹੀ ਮਸ਼ਹੂਰ ਕਰ ਦੇਣਾ ਇਹ ਵਰਡ ਮੈਨੂੰ ਲੱਗਦਾ ਕਿਤੇ।
ਹੂੰ
ਅੱਛਾ, ਸਭ ਤੋਂ ਪਹਿਲਾਂ ਸਰ ਮੈਂ ਇੱਕ ਚੀਜ਼ ਪੁੱਛਣਾ ਚਾਹੂੰਗਾ, ਮੇਰੇ ਦਿਮਾਗ 'ਚ ਆ ਗਈ। ਅਹ ਸਵੇਰੇ ਮੈਂ ਇੱਕ ਵੀਡੀਓ ਦੇਖਦਾ ਪਿਆ ਸੀਗਾ, ਉਹੀ ਸੁੱਤਾ ਉੱਠਾ ਤੇ ਸਾਹਮਣੇ ਵੀਡੀਓ ਆ ਗਈ। ਅਹ ਆਪਾਂ ਜਿਹੜਾ ਟੈਕਸ ਭਰਦੇ ਹਾਂ ਆਪਣੇ ਭਾਰਤ ਦੇ ਵਿੱਚ, ਉਹ ਇਹ ਹਰ ਇੱਕ ਛੋਟੀ ਛੋਟੀ ਚੀਜ਼ ਤੇ ਆਪਾਂ ਟੈਕਸ ਦਿੰਦੇ ਹਾਂ ਇੱਥੇ।
ਹੂੰ ਹੂੰ।
ਪਰ ਜੇ ਆਪਾਂ ਮੈਂ ਵਿਦੇਸ਼ ਦੀ ਗੱਲ ਕਰਾਂ ਤੇ ਵਿਦੇਸ਼ ਦੇ ਵਿੱਚ ਕਹਿੰਦੇ ਆ ਕਿ ਇੰਨੇ ਟੈਕਸਾਂ ਦੀ ਮਾਰ ਜਿਹੜੀ ਹੈ ਆਮ ਲੋਕਾਂ ਨੂੰ ਨਹੀਂ ਪੈਂਦੀ। ਇਹ
ਨਹੀਂ, ਕਿਹੜੀ ਕੀ ਮਤਲਬ ਵੀ ਥੋੜੀ ਛੋਟੀ ਚੀਜ਼ ਤੇ ਟੈਕਸ ਦਿੰਨੇ ਆ?
ਮਤਲਬ ਮੰਨ ਲਓ ਜੇ ਆਪਾਂ ਕੁਝ ਖਾ ਰਹੇ ਹਾਂ ਤੇ ਉਹ ਚੀਜ਼ ਤੇ ਟੈਕਸ ਪੈਂਦਾ, ਜੇ ਆਪਾਂ ਕੁਝ ਕੱਪੜੇ ਖਰੀਦ ਰਹੇ ਹਾਂ ਜਾਂ ਕੋਈ ਸ਼ੂਜ਼ ਵਗੈਰਾ ਖਰੀਦ ਰਹੇ ਹਾਂ ਉਹਦੇ ਤੇ, ਜੇ ਆਪਾਂ ਕੋਈ ਗੱਡੀ ਲੈ ਰਹੇ ਹਾਂ ਉਹਦੇ ਤੇ, ਜਾਂ ਕੋਈ ਟੂ ਵੀਲਰ ਲੈ ਰਹੇ ਹਾਂ ਉਹਦੇ ਤੇ, ਜਾਂ ਆਪਾਂ ਘੁੰਮਣ ਜਾਂਦੇ ਹਾਂ ਟੋਲ ਟੈਕਸ ਪੈਂਦੇ ਆ, ਫਿਰ ਉਹੀ ਟੈਕਸ ਜਿਹੜਾ ਆਪਾਂ ਨੂੰ ਦੇਣਾ ਪੈਂਦਾ। ਤੇ ਕੁੱਲ ਮਿਲਾ ਕੇ ਜਿਹੜਾ ਵਾ ਭਾਰਤ ਦੇ ਵਿੱਚ ਤਾਂ ਲੋਕਾਂ ਨੂੰ ਟੈਕਸ ਨੇ ਘੇਰਿਆ ਹੋਇਆ ਵਾ, ਬਾਹਰਲੇ ਦੇਸ਼ਾਂ ਦੇ ਵਿੱਚ ਕਿਵੇਂ ਦਾ ਸਿਸਟਮ ਹੈ?
ਹੂੰ।
ਕਹਿੰਦੇ ਉੱਥੇ ਘੱਟ ਦੇਣਾ ਪੈਂਦਾ ਤੇ ਇੰਨੇ ਟੈਕਸ ਨਹੀਂ ਹੁੰਦੇ ਹੈਗੇ ਬਾਹਰਲੇ ਦੇਸ਼ਾਂ 'ਚ, ਇਹ ਸੱਚਾਈ ਹੈ?
ਜੇ ਮੈਂ ਤੇਰੀ ਗੱਲ ਲੈ ਕੇ ਨਾ ਇਹਨੂੰ ਉਲਟ ਕਰ ਦਿਆਂ
ਉਹ ਕਿਵੇਂ ਜੀ?
ਵੀ ਭਾਰਤ 'ਚ ਓਨੇ ਟੈਕਸ ਨਹੀਂ ਗੇ ਜਿੰਨੇ ਬਾਹਰ ਆ।
ਅੱਛਾ ਜੀ, ਮਤਲਬ ਬਾਹਰ ਵੀ ਫਿਰ।
ਤੁਸੀਂ ਤੁਸੀਂ ਦੁਕਾਨ ਤੇ ਜਾਂਦੇ ਆ ਚੀਜ਼ ਲੈਣ,
ਹੂੰ ਹੂੰ
ਰੇਹੜੀ ਤੇ ਖੜ ਕੇ ਤੁਸੀਂ ਅਮ ਜੂਸ ਦਾ ਗਲਾਸ ਲੈ ਲਿਆ,
ਹੂੰ ਹੂੰ ਬਿਲਕੁਲ।
ਭਟੂਰੇ ਖਾ ਲਏ, ਛੋਲੇ ਭਟੂਰੇ, ਉਹਦੇ ਤੇ ਟੈਕਸ ਦਿੰਦੇ ਆ?
ਹੂੰ ਉਹਦੇ ਤੇ ਵੀ ਦਿੰਦੇ ਆ ਜੀ, ਕਿਤੇ ਨਾ ਕਿਤੇ।
ਕਿੱਥੇ? ਵੀਹ ਵੀਹ ਰੁਪਈਏ ਦਾ ਗਲਾਸ ਹੁੰਦਾ, ਵੀਹ ਰੁਪਈਏ ਹੀ ਦਿੰਦੇ ਆ, ਵੀਹ ਰੁਪਈਏ ਤੋਂ ਉੱਤੇ ਕਿੱਥੇ ਦਿੰਦੇ ਆ?
ਅੱਛਾ ਜੀ।
ਹੂੰ।
ਮਤਲਬ ਬਾਹਰਲੇ ਦੇਸ਼ 'ਚ ਜੂਸ ਦੇ ਗਲਾਸ ਤੇ ਵੀ ਟੈਕਸ ਦੇਣਾ ਪੈਂਦਾ?
ਨਹੀਂ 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 ਨਹੀਂ, ਤੂੰ ਜਿਹੜੀ ਗੱਲ ਆਪਾਂ ਕਰਦੇ ਨਾ, ਪਹਿਲਾਂ ਉਹ ਗੱਲ ਕਰੀਏ ਆਪਾਂ। ਉੱਥੇ ਵੀ ਲਿਆਉਣਾ ਮੈਂ ਤੈਨੂੰ ਬਾਹਰ ਵੀ।
ਹੂੰ। ਠੀਕ ਹੈ।
ਜਦੋਂ ਤੁਸੀਂ ਰੇਹੜੀ ਤੇ ਚਲੇ ਗਏ, ਤੁਸੀਂ ਕੋਈ ਚੀਜ਼ ਖਾਧੀ, ਪੀਤਾ, ਜੂਸ ਪੀ ਲਿਆ, ਚਾਹ ਪੀ ਲਓ ਤੁਸੀਂ।
ਹੂੰ। ਹੂੰ, ਹਾਂ, ਉਹ ਤਾਂ ਦਸ ਰੁਪਏ ਦਾ ਕੱਪ ਹੀ ਹੁੰਦਾ ਬਿਲਕੁਲ।
ਬਿਲਕੁਲ, ਉਹਦੇ ਤੇ ਕੋਈ ਟੈਕਸ ਨਹੀਂ।
ਹੂੰ। ਹੂੰ।
ਟੈਕਸ ਐਕਚੁਅਲੀ ਹੈਗਾ, ਪਰ ਨਾ ਟੈਕਸ ਦਿੰਦਾ ਕੋਈ ਤੇ ਨਾ ਹੀ ਟੈਕਸ ਕੋਈ ਲੈਂਦਾ ਉਹਦੇ ਵਾਸਤੇ।
ਹੂੰ।
ਤੁਸੀਂ ਦੁਕਾਨ ਤੇ ਜਾਂਦੇ ਆ, ਦੁਕਾਨ ਤੇ ਚਲੇ ਜਾਂਦੇ ਆ, ਤੁਸੀਂ ਦੁਕਾਨ ਤੇ ਜਾ ਕੇ ਕੋਈ ਰਸੋਈ ਵਾਸਤੇ ਭਾਂਡੇ ਲੈ ਲਏ ਜੀ ਤੁਸੀਂ, ਸਪੋਜ਼ ਕਰ ਦੋ ਹਜ਼ਾਰ ਰੁਪਈਏ ਦੇ।
ਹੂੰ।
ਤੁਸੀਂ ਉਹ ਦੁਕਾਨਦਾਰ ਨੂੰ ਕਹੋ ਵੀ ਮੈਨੂੰ ਰਸੀਦ ਦੇ ਦੇ।
ਹੂੰ।
ਉਹ ਦੁਕਾਨਦਾਰ ਕਹੂਗਾ ਜੀ ਅਠਾਰਾਂ ਪਰਸੈਂਟ ਟੈਕਸ ਲੱਗੂਗਾ।
ਹਾਂ, ਜੇ ਪੱਕਾ ਬਿੱਲ ਲੈਣਾ।
ਹਾਂ, ਜੇ ਪੱਕਾ ਬਿੱਲ ਲੈਣਾ ਤੇ ਫਿਰ ਟੈਕਸ ਕਿੱਥੇ ਦਿੱਤਾ?
ਹੂੰ।
ਨਹੀਂ ਨਾ ਦਿੱਤਾ।
ਆਪਾਂ ਲੈਂਦੇ ਨੀ ਲੈਂਦੇ ਹੀ ਨਹੀਂ ਕਈ ਵਾਰੀ ਤਾਂ। ਕਹਿੰਦੇ ਉਹੀ।
ਨਹੀਂ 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 ਨਾ ਦਿੱਤਾ।
ਹਾਂ।
ਹਾਲਾਂਕਿ ਜਿਹੜਾ ਉਹ ਦੁਕਾਨਦਾਰ ਹੈ, ਉਹਨੇ ਜਿਹੜਾ ਤੁਹਾਨੂੰ ਦੋ ਹਜ਼ਾਰ ਰੁਪਈਏ ਦੇ ਭਾਂਡੇ ਦਿੱਤੇ ਆ ਨਾ, ਉਹਦੇ ਵਿੱਚ ਉਹਨੇ ਟੈਕਸ ਅਠਾਰਾਂ ਪਰਸੈਂਟ ਲਾਇਆ ਵਿਆ।
ਹੂੰ।
ਉਹਨੇ ਅਠਾਰਾਂ ਪਰਸੈਂਟ ਲਾ ਕੇ ਤੁਹਾਤੋਂ ਲੈ ਲਿਆ, ਪਰ ਉਹ ਗਾਂਹ ਟੈਕਸ ਨਹੀਂ ਦੇਣਾ ਉਹਨੇ।
ਹੂੰ।
ਜਦੋਂ ਤੁਸੀਂ ਰਸੀਦ ਮੰਗੀ, ਉਹਦੇ ਉੱਤੇ ਅਠਾਰਾਂ ਪਰਸੈਂਟ ਹੋਰ ਲਾ ਦੇਣਾ।
ਹਾਂ, ਬਿਲਕੁਲ।
ਤੋ ਹੁਣ ਤੁਸੀਂ ਮੈਨੂੰ ਦੱਸੋ ਕੀ ਤੁਸੀਂ ਜਿਹੜੀ ਗੱਲ ਕਹਿੰਦੇ ਆ ਵੀ ਹਰੇਕ ਚੀਜ਼ ਤੇ ਅਸੀਂ ਟੈਕਸ ਦਿੰਦੇ, ਕੀ ਤੁਸੀਂ ਹਰੇਕ ਚੀਜ਼ ਤੇ ਟੈਕਸ ਦਿੰਦੇ ਆ?
ਹੂੰ। ਨਹੀਂ।
ਬਿਲਕੁਲ ਨਹੀਂ ਦਿੰਦੇ। ਜਿਹੜਾ ਤੁਸੀਂ ਗੱਲ ਕਰਦੇ ਆ ਵਿਦੇਸ਼ ਦੀ, ਹੁਣ ਅਸੀਂ ਆ ਇੱਥੇ, ਅਸੀਂ ਜੋ ਚੀਜ਼ ਲੈਣੀ ਆ, ਚਾਹੇ ਅਸੀਂ ਕੈਸ਼ ਪੈਸੇ ਦੇ ਦਈਏ, ਚਾਹੇ ਅਸੀਂ ਕ੍ਰੈਡਿਟ ਕਾਰਡ ਤੇ ਦੇ ਦਈਏ, ਚਾਹੇ ਅਸੀਂ ਚੈੱਕ ਨਾਲ ਦੇ ਦਈਏ, ਸਾਨੂੰ ਉਹਨੇ ਪ੍ਰੋਪਰ ਬਿੱਲ ਬਣਾ ਕੇ ਦੇਣਾ ਦੁਕਾਨਦਾਰ ਨੇ।
ਹੂੰ। ਅੱਛਾ, ਉੱਥੇ ਐਂ ਨੀ ਚੱਲਦਾ ਹੁੰਦਾ ਵੀ ਪਰਚੀ ਜਿਹੀ ਬਣਾ ਕੇ ਦੇ ਦੇ ਕੱਚੀ ਜਿਹੀ?
ਨਾ, ਉੱਥੇ ਇਹ ਨਹੀਂ ਚੱਲਦਾ। ਉੱਥੇ ਕੋਈ ਤੁਸੀਂ ਦੁਕਾਨਦਾਰ ਨੂੰ ਜੇ ਕਹੋਗੇ ਨਾ ਮੈਨੂੰ ਬਿੱਲ ਚਾਹੀਦਾ, ਉਹ ਕੋਈ ਦੁਕਾਨਦਾਰ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਟੈਕਸ ਲੱਗੂਗਾ, because ਉਹ ਟੈਕਸ ਤਾਂ ਲੱਗਣਾ ਹੀ ਲੱਗਣਾ।
ਮਤਲਬ ਹੂੰ। ਬਿਲਕੁਲ, ਮਤਲਬ ਤੁਸੀਂ ਵੀ ਦੇਣਾ ਤੇ ਅਗਾਂਹ ਉਹਨੇ ਵੀ ਦੇਣਾ।
ਜਦੋਂ ਤੁਸੀਂ ਦੇਖੋ, ਜਦੋਂ ਤੁਸੀਂ ਚੀਜ਼ ਲੈਂਦੇ ਆ, ਜਦੋਂ ਤੁਸੀਂ ਕੋਈ ਸਰਵਿਸ ਲੈਂਦੇ ਆ, ਜਦੋਂ ਤੁਸੀਂ ਕੋਈ ਕਿਸੇ ਵੀ ਤਰ੍ਹਾਂ ਦੀ ਚੀਜ਼ ਦੁਕਾਨਦਾਰ ਤੋਂ ਜਾ ਕੇ ਲੈ ਲਈ, ਉਹਦੇ ਤੇ ਟੈਕਸ ਲੱਗਣਾ, ਜਿਹੜਾ ਸਰਕਾਰ ਦਾ ਕਾਨੂੰਨ ਹੈ। ਪਰ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਉਹ ਜਿਹੜਾ ਕਾਨੂੰਨ ਹੈ ਨਾ, ਉਹਨੂੰ ਕੋਈ ਦੇਖਦਾ ਨਹੀਂਗਾ। ਜਦੋਂ ਤੁਸੀਂ ਕੋਈ ਵੀ ਚੀਜ਼ ਲਓ, ਤੁਸੀਂ ਕੱਪੜੇ ਲੈ ਲਓ, ਕੱਪੜਿਆਂ ਤੇ ਵੀ ਇਹੀ ਹਾਲ ਹੈ। ਜਿਹੜਾ ਦੁਕਾਨਦਾਰ ਆ ਉਹ ਕਹਿੰਦਾ ਜੇ ਤੁਸੀਂ ਪੱਕਾ ਬਿੱਲ ਲੈਣਾ ਜੀ, ਅਠਾਰਾਂ ਪਰਸੈਂਟ ਹੋਰ ਜੀ ਐਸ ਟੀ ਲੱਗੂਗਾ। ਤੇ ਫਿਰ ਜੀ ਐਸ ਟੀ ਤਾਂ, ਟੈਕਸ ਤਾਂ ਆਪਾਂ ਦਿੰਦੇ ਹੀ ਨਹੀਂ।
ਉਹੀ ਚੱਕ ਲੈਂਦੇ ਆ ਬਸ।
ਹਾਂ, ਹਾਲਾਂਕਿ ਜਿਹੜੀ ਮੈਂ ਗੱਲ ਕਹੀ ਹੈ ਨਾ ਵੀ ਜਦੋਂ ਵੀ ਤੁਸੀਂ ਕੋਈ ਚੀਜ਼ ਲੈਂਦੇ ਆ, ਜਿਹੜਾ ਦੁਕਾਨਦਾਰ ਆ ਉਹਨੇ ਉਹਦੇ ਵਿੱਚ ਐਡ ਕਰਿਆ ਹੋਇਆ ਉਹ ਪੈਸੇ।
ਬਿਲਕੁਲ।
ਉਹ ਟੈਕਸ ਚੋਰੀ ਹੁੰਦਾ।
ਚੋਰੀ ਹੁੰਦਾ, ਬਿਲਕੁਲ।
ਹਾਂ, ਸੋ ਜਦੋਂ ਜਿਹੜੀ ਜਿੱਥੋਂ ਜਿਵੇਂ ਹੁਣ ਮੈਂ Canada 'ਚ ਰਹਿਣਾ, ਇੱਥੇ ਸਾਨੂੰ ਸਹੂਲਤਾਂ ਜਿਹੜੀਆਂ ਉਹ ਕਿੰਨੀਆਂ, ਹੁਣ ਮੈਂ ਤੁਹਾਨੂੰ ਐਗਜ਼ਾਮਪਲ ਦੇ ਦਿੰਦਾ।
ਹੂੰ ਹੂੰ
ਸਾਡੇ ਸਨੋ ਪੈਂਦੀ ਆ ਇੱਥੇ,
ਹੂੰ
ਸਨੋ ਨੂੰ ਸੜਕਾਂ ਨੂੰ ਸਾਫ਼ ਕਰਦੇ ਆ ਜਦੋਂ ਸਨੋ ਪੈ ਜਾਂਦੀ ਹੈ। ਉਹ ਸੜਕਾਂ ਨੂੰ ਸਾਫ਼ ਕਰਨ ਦੇ ਪੈਸੇ ਕਿਹਨੇ ਦੇਣੇ ਆ?
ਸਰਕਾਰ ਨੇ।
ਸਰਕਾਰ ਨੇ ਦੇਣੇ ਆ ਨਾ। ਉਹ ਕਿੱਥੋਂ ਦਊਗੀ? ਜੇ ਟੈਕਸ ਲਊਗੀ ਤਾਂ ਹੀ ਦਊਗੀ ਨਾ।
ਹਾਂ, ਉਹ ਬਿਲਕੁਲ ਸਹੀ ਹੈ, ਟੈਕਸ ਤੋਂ ਹੀ ਵਸੂਲੀ ਹੋਊਗੀ ਤਾਂ ਹੀ ਤੁਹਾਨੂੰ।
ਜਿੱਥੇ ਅਸੀਂ ਰਹਿੰਦੇ ਆ ਉਸ ਇਲਾਕੇ ਦੇ ਵਿੱਚ ਪਾਰਕ ਬਣੇ ਹੋਏ ਹੋਣਗੇ ਇੱਕ ਘੱਟ ਤੋਂ ਘੱਟ ਜਾਂ ਦੋ। ਉਹ ਪਾਰਕ ਆ ਜਿਹੜੇ, ਉਹਨਾਂ ਨੂੰ ਦੇਖਭਾਲ ਕਰਨਾ, ਉਹਨਾਂ ਨੂੰ ਪਾਣੀ ਲਾਉਣਾ, ਉਹਨਾਂ 'ਚ ਘਾਹ ਕੱਟਣਾ, ਉਹਨਾਂ 'ਚ ਜਿਹੜੇ ਦਰਖਤ ਆ ਉਹ ਉਹਨਾਂ ਨੂੰ ਕਰਨਾ, ਉਹਨਾਂ ਤੇ ਪੈਸੇ ਲੱਗਣੇ ਆ ਨਾ। ਉਹ ਕਿੱਥੋਂ ਆਉਣੇ ਆ?
ਬਿਲਕੁਲ।
ਉਹ ਟੈਕਸ 'ਚੋਂ।
ਟੈਕਸ ਤੋਂ, ਬਿਲਕੁਲ।
ਬੱਸ ਤੇ ਚੜ੍ਹਦੇ ਆ ਅਸੀਂ, ਚਾਹੇ ਬੱਸ ਦਾ ਟਿਕਟ ਦੋ ਡਾਲਰ ਜਾਂ ਢਾਈ ਡਾਲਰ ਹੈ, ਉਹ ਢਾਈ ਡਾਲਰ ਨਾਲ ਜਿਹੜੀ ਆ ਬੱਸ ਉਹ ਖਰਚਾ ਨਹੀਂ ਪੂਰਾ ਹੁੰਦਾ। ਉਹ ਢਾਈ ਡਾਲਰ ਤਾਂ ਸਿਰਫ ਇੱਕ ਟੋਕਨ ਹੈ ਵੀ ਹਾਂ ਵੀ ਜਿਹੜਾ ਬੰਦਾ ਉਹਦੇ ਤੇ ਬੈਠੂਗਾ ਉਹ ਢਾਈ ਡਾਲਰ ਜਾਂ ਦੋ ਡਾਲਰ ਲਾ ਕੇ ਬੈਠੂਗਾ, ਪਰ ਉਸ ਬੱਸ ਨੂੰ ਚਲਾਉਣ ਵਾਸਤੇ ਕਿੰਨੇ ਹਜ਼ਾਰਾਂ ਡਾਲਰ ਚਾਹੀਦੇ ਆ।
ਕਿੰਨੇ ਹਜ਼ਾਰਾਂ, ਬਿਲਕੁਲ ਸਹੀ ਹੈ।
ਉਹ ਕਿੱਥੋਂ ਆਉਣਗੇ? ਉਹ ਜਿਹੜੇ ਟੈਕਸ ਦਿੰਨੇ ਆ ਅਸੀਂ।
ਬਿਲਕੁਲ।
ਹੁਣ ਤੁਸੀਂ ਦੇਖੋ, ਅਮ ਆਪਣੇ ਪਿੰਡਾਂ ਦੇ ਵਿੱਚ ਜਾਂ ਈਵਨ ਸ਼ਹਿਰਾਂ ਦੇ ਵਿੱਚ ਘਰ ਆ ਆਪਣੇ ਜਿੱਥੇ ਰਹਿੰਦੇ ਆਪਾਂ,
ਹਾਂ।
ਉਹਦੇ ਤੇ ਟੈਕਸ, ਉਹਨੂੰ ਕਹਿੰਦੇ ਆ ਪ੍ਰਾਪਰਟੀ ਟੈਕਸ, ਜਿਹੜਾ ਪ੍ਰਾਪਰਟੀ ਹੁੰਦੀ ਆ ਉਹਦਾ ਟੈਕਸ, ਉਹਦੇ ਤੇ ਟੈਕਸ ਨਹੀਂ ਲੱਗ ਕੋਈ ਲੱਗਦਾ।
ਪ੍ਰੋਪਰਟੀ ਟੈਕਸ।
ਇੱਥੇ ਹਰੇਕ, ਚਾਹੇ ਪਿੰਡ 'ਚ ਆ ਚਾਹੇ ਸ਼ਹਿਰ 'ਚ ਆ, ਉਸ ਘਰ ਦੇ ਉੱਤੇ ਟੈਕਸ ਲੱਗਣਾ ਹੀ ਲੱਗਣਾ। ਉਹ ਟੈਕਸ ਤੁਸੀਂ ਹਰ ਸਾਲ ਦੇਣਾ।
ਹੂੰ।
ਜਿਹੜੀਆਂ ਇਹ ਸਹੂਲਤਾਂ, ਹੁਣ ਹੁਣ ਅਸੀਂ ਬਿਮਾਰ ਹੋ ਜਾਂਦੇ ਹਾਂ, ਸਾਨੂੰ ਬਿਮਾਰ ਹੋ ਕੇ ਜਦੋਂ ਅਸੀਂ ਡਾਕਟਰ ਕੋਲ ਜਾਣਾ, ਅਸੀਂ ਇੱਕ ਨਵਾਂ ਪੈਸਾ ਨਹੀਂ ਖਰਚਣਾ
ਹਾਂ।
ਡਾਕਟਰ ਦੀ ਫੀਸ ਦਾ। ਜੇ ਬਿਮਾਰ ਹੋ ਗਿਆ, ਹਸਪਤਾਲ ਜਾਣਾ, ਫੇਰ ਕੋਈ ਪੈਸੇ ਨਹੀਂ। ਜੇ ਦਵਾਈ ਲਿਆਉਣੀ ਆ ਤਾਂ ਉਹਦੇ ਪੈਸੇ ਲੱਗਣੇ ਆ, ਪਰ ਡਾਕਟਰ ਦੀ ਫੀਸ ਕੋਈ ਨਹੀਂ।
ਉਹਦੇ ਪੈਸੇ ਲੱਗਣੇ। ਹੂੰ।
ਪੰਜਾਬ 'ਚ ਕੀ ਆ, ਬੰਦੇ ਦਾ ਐਕਸੀਡੈਂਟ ਹੋਇਆ ਹੁੰਦਾ ਤੇ ਉਹ ਵਿਚਾਰਾ ਆਪਦੀ ਜਾਨ
ਹੂੰ।
ਵਕਤ 'ਚ ਪਈ ਹੁੰਦੀ ਹੈ ਤੇ ਉਹ ਬਾਹਰ ਖੜਾ ਹੁੰਦਾ ਉਹਦੇ ਤੇ, ਥਰੀ ਵੀਲਰ ਤੇ ਜਾਂ ਕਾਰ ਤੇ ਜਾਂ ਕਾਸੇ ਤੇ, ਤੇ ਉਹ ਡਾਕਟਰ ਕਹਿੰਦਾ ਜੀ ਪਹਿਲਾਂ ਲੱਖ ਰੁਪਈਆ ਜਮ੍ਹਾਂ ਕਰਾਓ, ਫੇਰ ਇਲਾਜ ਕਰਾਂਗੇ।
ਅੱਧੇ ਲੋਕੀ ਤਾਂ ਇੱਥੇ ਹਸਪਤਾਲ ਤਾਂ ਹੀ ਨਹੀਂ ਜਾਂਦੇ ਹੈਗੇ ਵੀ ਪੈਸਾ ਕਿੱਥੋਂ ਲੱਗਣਾ ਉੱਥੇ ਜਾ ਕੇ।
ਫਿਰ ਜਿਹੜਾ ਜਿਹੜੀ ਗੱਲ ਤੁਸੀਂ ਕਰਦੇ ਆ ਨਾ ਵੀ ਟੈਕਸ ਦੇਣਾ ਪੈਂਦਾ ਹਰੇਕ ਚੀਜ਼ 'ਚ, ਮੈਂ ਤਾਂ ਉਹ ਗੱਲਾਂ ਕਰਦਾ ਵੀ ਵੀ ਟੈਕਸ ਤਾਂ ਇੱਥੇ ਹੁੰਦਾ ਹੀ ਨਹੀਂ, ਹੈ ਹੀ ਨਹੀਂਗਾ। ਟੈਕਸ ਤਾਂ ਇੱਥੇ ਆ ਜਿਹੜਾ ਅਸੀਂ ਦਿੰਨੇ ਆ, ਸਾਨੂੰ ਹਰੇਕ ਤਰ੍ਹਾਂ ਦੀ ਸਹੂਲਤ ਵੀ ਮਿਲਦੀ ਹੈ ਟੈਕਸ ਦੇ ਕੇ।
ਬਿਲਕੁਲ, ਇੱਥੇ ਫਿਰ ਸਹੂਲਤ ਨਹੀਂ ਨਾ ਹੈਗੀ।
ਹੁਣ ਹੁਣ ਜਿਹੜਾ ਇਨਸਾਨ ਆ ਉਹ ਬਿਮਾਰ ਹੋ ਗਿਆ ਜਾਂ ਉਹਦਾ ਐਕਸੀਡੈਂਟ ਹੋ ਗਿਆ, ਉਹਨੂੰ ਜਿੰਨੇ ਮਰਜ਼ੀ ਪੈਸੇ ਲੱਗ ਜਾਣ, ਉਹਨੂੰ ਕੋਈ ਫਿਕਰ ਕਰਨ ਦੀ ਲੋੜ ਨਹੀਂ।
ਇੱਥੇ ਬਿਪਤਾ ਪੈ ਜਾਂਦੀ ਹੈ।
ਜਿਹੜਾ ਹਸਪਤਾਲ ਨੇ ਉਹਨੂੰ ਇਲਾਜ ਕਰਨਾ, ਉਹਨੇ ਪੈਸੇ ਨਹੀਂ ਲੈਣੇ।
ਬਿਲਕੁਲ।
ਹੂੰ।
ਮਤਲਬ ਸਾਰੀ ਅਹ ਹੇਰਾ ਫੇਰੀ ਜੀ ਆ ਇਹ ਇੱਥੇ ਦਾ ਹਿੰਦੁਸਤਾਨ ਚ, ਪੰਜਾਬ ਦੇ ਵਿੱਚ ਟੈਕਸ ਦੇ ਮਾਮਲੇ ਦੇ ਵਿੱਚ ਵੀ।
ਹਾਂ, ਇਹ ਤਾਂ ਹੁਣ ਤੈਨੂੰ ਤੂੰ ਦੱਸ ਸਕਦਾ, ਮੈਂ ਤਾਂ ਤੇਰਾ ਤੇਰਾ ਸਵਾਲ ਦਾ ਜਵਾਬ ਦਿੱਤਾ।
ਹੈਗੀ ਆ, ਮੈਂ ਜਵਾਬ ਦੇ ਦਿੱਤਾ, ਮੈਂ ਕਿਹਾ ਇੱਥੇ ਹੇਰਾ ਫੇਰੀ ਹੋਈ ਆ ਹਿੰਦੁਸਤਾਨ ਚ।
ਯਾ।
ਆਪਾਂ ਗੱਲ ਕਰਦੇ ਹਾਂ ਸਰ ਹੁਣ ਪਹਿਲੀ ਆਪਣੀ ਖਬਰ ਦੇ ਬਾਰੇ। ਅ Canada ਦੇ ਵਿੱਚ ਕਹਿੰਦੇ ਆ ਕਿ ਜੇ ਤੁਸੀਂ ਸ਼ਰਾਬ ਪੀ ਕੇ ਗੱਡੀ ਚਲਾਓਗੇ ਤਾਂ ਤੁਹਾਡੀ ਪੀਆਰ ਜਿਹੜੀ ਆ ਉਹ ਕੈਂਸਲ ਕਰ ਦਿੱਤੀ ਜਾਊਗੀ। ਇਹ ਖਬਰ ਕੀ ਹੈਗੀ ਆ ਪੂਰੀ, ਉਹਦੀ ਪੂਰੀ ਜਾਣਕਾਰੀ ਜ਼ਰੂਰ ਦਵੋ ਔਰ ਕਿੰਨੀ ਕੁ ਸੱਚਾਈ ਹੈ ਇਸ ਖਬਰ ਦੇ ਵਿੱਚ।
ਬਿਲਕੁਲ ਸਹੀ ਹੈ। ਬਿਲਕੁਲ ਸਹੀ ਖਬਰ ਆ ਇਹ।
ਹੂੰ।
Canada ਦੇ ਵਿੱਚ ਜਿਹੜਾ ਕਾਨੂੰਨ ਆ ਉਹ ਇਹ ਆ ਵੀ ਤੁਸੀਂ ਸ਼ਰਾਬ ਪੀ ਕੇ ਗੱਡੀ ਨਹੀਂ ਚਲਾ ਸਕਦੇ।
ਹੂੰ।
ਸ਼ਰਾਬ ਪੀ ਕੇ ਜੇ ਗੱਡੀ ਚਲਾਉਂਦੇ ਆ ਤੁਸੀਂ ਤੇ ਫੜੇ ਜਾਂਦੇ ਆ, ਤਾਂ ਉਹ ਉਹਦੇ ਤੇ ਜਦੋਂ ਬੰਦਾ ਫੜਿਆ ਜਾਂਦਾ ਨਾ, ਉਹਦਾ ਸੈਂਪਲ ਲਿਆ ਜਾਂਦਾ, ਬ੍ਰੈਥ ਸੈਂਪਲ ਕਹਿੰਦੇ ਆ ਉਹਨੂੰ।
ਅੱਛਾ ਜੀ।
ਉਹ ਮੂੰਹ ਦੇ ਵਿੱਚ ਪਾ ਦਿੰਦੇ ਆ ਛੋਟੀ ਜਿਹੀ ਡਿਵਾਈਸ ਤੇ ਉਹਦੇ ਵਿੱਚ ਦੱਬ ਕੇ ਫੂਕ ਮਾਰਨੀ ਹੁੰਦੀ ਆ।
ਹੂੰ।
ਠੀਕ ਹੈ, ਉਹੀ ਜਿਵੇਂ ਆਪਣੇ ਇੱਥੇ ਵੀ ਚੱਲਿਆ ਸੀ।
ਹਾਂ, ਤੇ ਜੇ ਤੁਸੀਂ ਸਪੋਜ਼ ਕਰੋ ਐਕਸੀਡੈਂਟ ਹੋ ਜਾਂਦਾ ਤੇ ਐਕਸੀਡੈਂਟ ਹੋ ਗਿਆ, ਬੰਦੇ ਦੇ ਸੱਟਾਂ ਵੱਜ ਗਈਆਂ, ਉਦੋਂ ਤਾਂ ਫਿਰ ਫੂਕ ਵੱਜਣੀ ਨਹੀਂ।
ਬਿਲਕੁਲ।
ਫੇਰ ਉਹਦਾ ਜਿਹੜਾ ਬਲੱਡ ਦਾ ਸੈਂਪਲ ਆ, ਉਹ ਲਿਆ ਜਾਂਦਾ। ਬਲੱਡ ਦੇ ਬਲੱਡ ਚੋਂ ਫਿਰ ਉਹ ਟੈਸਟ ਕਰੀ ਜਾਂਦੀ ਹੈ ਵੀ ਸ਼ਰਾਬ ਬੰਦੇ ਨੇ ਕਿੰਨੀ ਪੀਤੀ ਹੈ।
ਅੱਛਾ।
ਜਿਹੜਾ ਕਾਨੂੰਨ ਹੈ ਨਾ, ਕਾਨੂੰਨ ਇਹ ਕਹਿੰਦਾ ਵੀ ਪੁਆਇੰਟ ਜ਼ੀਰੋ ਅੱਠ ਜਦੋਂ ਜਦੋਂ ਬਲੱਡ ਚੋਂ ਜਾਂ ਤੁਹਾਡੇ ਬ੍ਰੈਥ ਚੋਂ ਸੈਂਪਲ ਲਿਆ ਜਾਂਦਾ ਨਾ, ਉਹਦੇ ਚੋਂ ਉਹ ਜਦੋਂ ਦੇਖ ਮਿਣਤੀ ਹੁੰਦੀ ਆ, ਜਿਹੜਾ ਮੀਟਰ ਆ ਉਹ ਦੱਸਦਾ, ਉਹ ਤੁਹਾਨੂੰ ਦੱਸਦਾ। ਜੇ ਤੁਸੀਂ ਬ੍ਰੈਥ ਚੋਂ ਲੈਂਦੇ ਆ ਤਾਂ ਉਹਦਾ ਜਿਹੜਾ ਮੀਟਰ ਆ ਉਹ ਦੱਸ ਦਿੰਦਾ ਵੀ ਕਿੰਨੀ ਸ਼ਰਾਬ ਪੀਤੀ ਆ ਤੁਹਾਡੇ ਸਾਹ ਚੋਂ, ਤੇ ਜੇ ਤੁਸੀਂ ਬਲੱਡ ਸੈਂਪਲ ਲੈਂਦੇ ਆ ਤਾਂ ਉਹ ਬਲੱਡ ਦਾ ਜਦੋਂ ਉਹ ਟੈਸਟ ਕਰਦੇ ਆ ਤਾਂ ਉਹਦੇ ਚੋਂ ਪਤਾ ਲੱਗ ਜਾਂਦਾ ਵੀ ਉਸ ਬਲੱਡ ਦੇ ਵਿੱਚ ਕਿੰਨੀ ਸ਼ਰਾਬ ਪੀਤੀ ਆ। ਐਵਰੇਜ ਜਿਹੜਾ ਹੈਗਾ ਇੱਕ ਆਉਂਸ ਸ਼ਰਾਬ ਦਾ
ਹੂੰ
ਜੇ ਤੁਸੀਂ ਪੀਂਦੇ ਆ ਤਾਂ ਉਹ ਤੁਹਾਡੇ ਬਲੱਡ ਦੇ ਵਿੱਚ ਇੱਕ ਘੰਟਾ ਰਹਿੰਦਾ।
ਹੂੰ
ਤੁਹਾਡੀ ਬਾਡੀ 'ਚ ਉਹ ਇੱਕ ਘੰਟਾ ਰਹੂਗਾ। ਇੱਕ ਘੰਟੇ ਬਾਅਦ ਤੁਹਾਡਾ ਜਿਹੜਾ ਲਿਵਰ ਹੈ ਨਾ, ਉਹਨੂੰ ਬਲੱਡ ਨੂੰ ਸਾਫ਼ ਕਰ ਦੂਗਾ।
ਅੱਛਾ ਜੀ।
ਜੇ ਤੁਸੀਂ ਉਹੀ ਦੋ ਆਉਂਸ ਪੀ ਲਏ ਜਾਂ ਚਾਰ ਆਉਂਸ ਪੀ ਲਏ ਜਾਂ ਦਸ ਆਉਂਸ ਪੀ ਲਏ ਜਾਂ ਪੰਦਰਾਂ ਆਉਂਸ ਪੀ ਲਏ, ਤਾਂ ਜੇ ਤੁਸੀਂ ਪੰਦਰਾਂ ਪੀ ਲਏ ਤਾਂ ਪੰਦਰਾਂ ਘੰਟੇ ਉਹਨੇ ਤੁਹਾਡੇ ਬਾਡੀ 'ਚ ਰਹਿਣਾ। ਪੰਦਰਾਂ ਘੰਟੇ ਲੱਗਣੇ ਆ। ਤੁਹਾਡਾ ਜਿਹੜਾ ਲਿਵਰ ਹੈ, ਜੇ ਲਿਵਰ ਪੂਰਾ ਐਨ ਫਿੱਟ ਹੈ ਤਾਂ ਉਹ ਪੰਦਰਾਂ ਘੰਟਿਆਂ 'ਚ ਤੁਹਾਡੇ ਬਲੱਡ ਨੂੰ ਸਾਫ਼ ਕਰੂਗਾ। ਇਹ ਆਮ ਬੰਦਾ ਜਿਹੜਾ ਉਹਦੀ ਬਾਰੇ ਹੈ।
ਠੀਕ ਹੈ, ਤੇ ਖਾਸ ਬਾਰੇ ਫਿਰ?
ਖਾਸ ਖਾਸ ਦਾ ਮਤਲਬ ਇਹ ਹੁੰਦਾ ਵੀ ਜੇ ਕਿਸੇ ਨੂੰ ਕੋਈ ਬਿਮਾਰੀ ਹੈ ਜਾਂ ਉਹਦਾ ਲੀਵਰ ਖਰਾਬ ਹੈ ਤਾਂ ਫਿਰ ਉਹਨੂੰ ਟਾਈਮ ਜ਼ਿਆਦਾ ਵੀ ਲੱਗ ਸਕਦਾ। ਜਿਹੜਾ ਨਾਰਮਲ ਬੰਦਾ, ਨਾਰਮਲ ਲਿਵਰ ਹੈ, ਨਾਰਮਲ ਉਹਦੀ ਸਿਹਤ ਹੈ, ਉਹਨੂੰ ਇੱਕ ਉਹ ਲਿਵਰ ਨੂੰ ਇੱਕ ਘੰਟਾ ਲੱਗਣਾ ਇੱਕ ਆਉਂਸ ਨੂੰ ਸਾਫ਼ ਕਰਨ ਨੂੰ ਤੁਹਾਡੇ ਖੂਨ ਚੋਂ। ਜਿਵੇਂ ਬੀਅਰ ਆ, ਬੀਅਰ ਦੀ ਬੋਤਲ ਲੈ ਲਓ, ਜਿਹੜੀਆਂ ਵੱਡੀਆਂ ਬੀਅਰ ਦੀਆਂ ਬੋਤਲਾਂ ਜਿਹੜੀਆਂ ਆਪਣੇ ਉੱਥੇ ਪੰਜਾਬ 'ਚ ਮਿਲਦੀਆਂ, ਉਹ ਦੋ ਗਿਣੀਆਂ ਜਾਂਦੀਆਂ। ਜਿਹੜੀ ਐਵਰੇਜ ਬੀਅਰ ਦੀ ਬੋਤਲ ਹੈ ਨਾ, ਉਹ ਸਾਢੇ ਸੱਤ ਆ ਸਾਢੇ ਤਿੰਨ ਸੌ ਮਿਲੀਲੀਟਰ ਜਿਹੜੀ ਛੋਟੀ ਬੀਅਰ ਦੀ ਬੋਤਲ ਹੁੰਦੀ ਹੈ, ਉਹ ਗਿਣੀ ਜਾਂਦੀ ਹੈ ਇੱਕ ਆਉਂਸ ਦੇ ਬਰਾਬਰ। ਜੇ ਸ਼ਰਾਬ ਤੁਸੀਂ ਇੱਕ ਆਉਂਸ ਪੀਂਦੇ ਆ ਤਾਂ ਉਹ ਇੱਕ ਬੀਅਰ, ਜੇ ਤੁਸੀਂ ਦੋ ਵੱਡੀ ਬੀਅਰ ਪੀ ਲਈ ਤਾਂ ਇਹਦਾ ਮਤਲਬ ਉਹ ਦੋ ਬੀਅਰਾਂ ਹੋ ਗਈਆਂ। ਸੋ ਉਹ ਦੋ ਘੰਟੇ ਉਹਨੂੰ ਲੱਗਣਗੇ ਤੁਹਾਡੇ ਲਿਵਰ ਨੂੰ, ਤੁਹਾਡੇ ਬਲੱਡ ਨੂੰ ਠੀਕ ਕਰਨ, ਨਾਰਮਲ ਲਿਆਉਣ ਨੂੰ। ਹੁਣ ਜਦੋਂ ਸਪੋਜ਼ ਕਰੋ ਤੁਸੀਂ ਰੋਕ ਕੇ ਜਾਂਦੇ ਆ, ਪੁਲਿਸ ਵਾਲੇ ਰੋਕ ਲੈਂਦੇ ਆ ਤੇ ਤੁਹਾਡਾ ਟੈਸਟ ਕਰਦੇ ਆ, ਜਿਹੜਾ ਪੁਆਇੰਟ ਜ਼ੀਰੋ ਅੱਠ ਰੀਡਿੰਗ ਹੈ ਨਾ, ਬਲੱਡ ਅਲਕੋਹਲ ਦਾ ਮਿਕਸਚਰ ਆ ਜਿਹੜਾ ਉਹਦੀ, ਉਹ ਆ ਜਾਂਦਾ ਹੈ ਕ੍ਰਿਮੀਨਲ
ਅੱਛਾ ਜੀ।
ਰੈਕੋਰਡ ਦੇ ਥੱਲੇ। ਜੇ ਉਦੋਂ ਉੱਤੇ ਹੋਵੇ ਤਾਂ ਉਹ ਕ੍ਰਿਮੀਨਲ ਚਾਰਜ ਲੱਗ ਗਿਆ ਤੁਹਾਡੇ ਤੇ। ਜੇ ਉਹ ਘੱਟ ਹੈ ਉਦੋਂ ਤਾਂ ਉਹ ਕ੍ਰਿਮੀਨਲ ਚਾਰਜ ਨਹੀਂ ਲੱਗਦਾ, ਉਹ ਫਿਰ ਫਾਈਨ ਹੋ ਗਿਆ ਤੁਹਾਡਾ ਜਾਂ ਤੁਹਾਡਾ ਤੁਹਾਨੂੰ ਲਾਇਸੈਂਸ ਚੌਵੀ ਘੰਟੇ ਵਾਸਤੇ ਕੈਂਸਲ ਹੋ ਗਿਆ, ਤਾਂ ਉਹ ਹੋ ਸਕਦਾ। ਪਰ ਜਦੋਂ ਤੁਹਾਡਾ ਉਹ ਕ੍ਰਿਮੀਨਲ ਚਾਰਜ ਲੱਗ ਗਿਆ, ਫਿਰ ਜੇ ਬੰਦਾ ਕੋਈ ਪੀਆਰ ਹੈ, ਜਦੋਂ ਪੀਆਰ ਹੈ ਨਾ, ਕਿਸੇ ਵੀ ਤਰ੍ਹਾਂ ਦਾ ਉਹਨੂੰ ਕ੍ਰਿਮੀਨਲ ਚਾਰਜ ਲੱਗ ਜੇ ਤਾਂ ਉਹ ਕੋਰਟ 'ਚ ਜਾਊਗਾ। ਉਹ ਕੋਰਟ 'ਚ ਜਾ ਕੇ ਜਿਹੜੀ ਪੁਲਿਸ ਆ ਉਹ ਆਪਦਾ ਕੇਸ ਲੜੂਗੀ ਵੀ ਇਸ ਬੰਦੇ ਨੂੰ ਇੱਥੋਂ ਡਿਪੋਰਟ ਕਰਿਆ ਜਾਵੇ, ਇਹ ਬੰਦਾ ਰਿਸਪੌਂਸਿਬਲ ਨਹੀਂਗਾ ਕੈਨੇਡੀਅਨ ਸਟੈਂਡਰਡ ਦੇ ਮੁਤਾਬਕ। ਜਦੋਂ ਉਹੀ ਬੰਦਾ ਜਿਹੜਾ ਪੀਆਰ ਹੋ ਜਾਂਦਾ ਤੇ ਪੀਆਰ ਹੋਣ ਤੋਂ ਬਾਅਦ ਉਹ ਸਿਟੀਜ਼ਨ ਬਣ ਜਾਂਦਾ, ਫਿਰ ਉਹਦਾ ਰੂਲ, ਫਿਰ ਉਹ ਡਿਪੋਰਟ ਨਹੀਂ ਹੁੰਦਾ। ਸਿਟੀਜ਼ਨ ਹੋਣ ਤੋਂ ਪਹਿਲਾਂ ਚਾਹੇ ਉਹ ਪੀਆਰ ਹੈ, ਚਾਹੇ ਵਿਜ਼ਿਟ ਕਰਨ ਆਇਆ, ਚਾਹੇ ਉਹ ਵਰਕ ਪਰਮਿਟ ਤੇ ਹੈ, ਤੇ ਉਹ ਡਿਪੋਰਟ ਹੋ ਸਕਦਾ। ਇਹ ਅਸਲੀਅਤ ਹੈ ਤੇ ਹੁੰਦੇ ਆ।
ਅੱਛਾ ਜੀ। ਇੱਕ Canada ਦੇ ਵਿੱਚ ਬੀਸੀ ਸੂਬੇ ਦੇ ਵਿੱਚ ਕਹਿੰਦੇ ਆ ਕਿ ਇੱਕ ਪੜ੍ਹਦੀ ਹੋਈ ਕੁੜੀ ਫ.ੜੀ ਗਈ ਆ ਉੱਥੇ ਚਾ.ਕੂ ਦੇ ਨਾਲ, ਇਹ ਖਬਰ ਸਾਹਮਣੇ ਆਈ ਹੈ। ਇੱਕ ਤਾਂ ਸਟੂਡੈਂਟ, ਉੱਤੋਂ ਕ੍ਰਾਈਮ। ਵੈਸੇ ਵੀ ਜੇ ਪੰਜਾਬ ਦੀ ਤੇ ਮੈਂ ਗੱਲ ਕਰਾਂ ਤੇ ਇਹੋ ਜਿਹੀ ਬੜੀ ਛਵੀ ਖਰਾਬ ਹੋਈ ਪਈ ਆ ਕਿ Canada 'ਚ ਜਾ ਕੇ ਜਿਹੜੇ ਉੱਥੇ ਬੱਚੇ ਆ ਗੈਰ ਕਾਨੂੰਨੀ ਕੰਮ ਕਰਦੇ ਆ ਤੇ ਆਪਣਾ ਉੱਥੇ ਰਹਿਣ ਬਸੇਰਾ ਸੁਖਾਲਾ ਕਰਦੇ ਆ। ਤੇ ਹੁਣ ਆਹ ਜਿਹੜੀ ਇੱਕ ਖਬਰ ਨਿਕਲ ਕੇ ਸਾਹਮਣੇ ਆਈ ਹੈ, ਇਸ ਖਬਰ ਦੇ ਵਿੱਚ ਕਿੰਨੀ ਕੁ ਸੱਚਾਈ ਆ? ਔਰ ਜੇ ਮੈਂ ਕੁੜੀ ਦੀ ਗੱਲ ਕਰਾਂ ਤੇ ਉਹਨੂੰ ਇਹੋ ਜਿਹੀ ਲੋੜ ਕਿਉਂ ਪਈ ਹੈ? ਕੋਈ ਪੁਲਿਸ ਵਾਲੇ ਦਾ ਕੋਈ ਬਿਆਨ ਕੀ ਸਾਹਮਣੇ ਆਇਆ?
ਇਹ ਗਗਨ ਜੀ ਇੱਕ ਛੋਟਾ ਜਿਹਾ ਸ਼ਹਿਰ ਆ ਨਿਊ ਵੈਸਟ,
ਠੀਕ ਹੈ,
ਵੈਨਕੂਵਰ ਦੇ ਬਿਲਕੁਲ ਨਾਲ ਆ ਇਹ।
ਉੱਥੋਂ ਦਾ ਇਹ ਮਸਲਾ ਹੈ। ਉੱਥੇ ਸਕੂਲ ਦੇ ਵਿੱਚ ਇੱਕ ਕੁ- ਕੁੜੀ ਕੋ ਬਾਕੀ ਸਟੂਡੈਂਟਾਂ ਨੇ ਰਿਪੋਰਟ ਕਰਿਆ ਵੀ ਉਹਦੇ ਕੋਲੇ ਨਾਈਫ ਹੈ, ਤੇ ਉਹ ਪੁਲਿਸ ਗਈ ਉੱਥੇ, ਪੁਲਿਸ ਜਾ ਕੇ ਉਹਨਾਂ ਨੇ ਦੇਖ ਲਿਆ, ਫੜ ਲਿਆ ਫੜ ਲਿਆ। ਇਹ ਜਿਹੜੀਆਂ ਇਹੋ ਜਿਹੀਆਂ ਖਬਰਾਂ ਹੈ ਨਾ, ਇਹ ਆਮ ਹੈ ਇੱਥੇ। ਉਹ ਆਮ ਇਸ ਕਰਕੇ ਹੈ, ਇਹ ਇਸ ਕਰਕੇ ਨਹੀਂ ਬਈ ਕੋਈ ਸਟੂਡੈਂਟ ਇੰਡੀਆ ਤੋਂ ਗਿਆ ਸੀਗਾ। ਇਹ ਸਕੂਲਾਂ ਦੇ ਵਿੱਚ ਇਹੋ ਜਿਹਾ ਕੰਮ ਚੱਲਦਾ ਹੀ ਰਹਿੰਦਾ। ਜਦੋਂ ਅਸੀਂ ਕੰਪੇਅਰ ਕਰਦੇ ਹਾਂ ਨਾ ਪੰਜਾਬ, ਇੰਡੀਆ, ਭਾਰਤ ਦੇ ਸਕੂਲਾਂ ਨੂੰ Canada ਦੇ ਸਕੂਲਾਂ ਨਾਲ, ਬਹੁਤ ਸਕੂਲ ਇਹੋ ਜਿਹੇ ਆ ਜਿਹੜੇ ਸਕੂਲਾਂ ਦੇ ਵਿੱਚ ਪੁਲਿਸ ਹਮੇਸ਼ਾ ਹੁੰਦੀ ਹੈ।
ਅੱਛਾ ਜੀ, Canada ਦੇ ਵਿੱਚ?
Canada ਦੇ ਵਿੱਚ। ਇਹ ਜਿਹੜਾ ਜਾਂ ਤਾਂ ਆਪਾਂ ਕਹਿ ਲਈਏ ਵੀ ਸੁਸਾਇਟੀ ਇਹ ਜਿਹੀ ਕਹਿ ਲਓ, ਹਾਲਾਂਕਿ ਕਾਨੂੰਨ ਬਹੁਤ ਸਖਤ ਹੈ, ਇੰਨੇ ਕਾਨੂੰਨ ਸਖਤ ਹੁੰਦੇ ਹੋਇਆਂ ਵੀ ਇਹੋ ਜਿਹੀਆਂ ਚੀਜ਼ਾਂ ਚੱਲਦੀਆਂ ਰਹਿੰਦੀਆਂ। ਇੱਥੇ ਸਕੂਲਾਂ ਦੇ ਵਿੱਚ ਗੰਨ ਗੰਨਾਂ ਵੀ ਫੜ ਲੈਂਦੇ ਆ।
ਅੱਛਾ ਜੀ।
ਸਟੂਡੈਂਟਾਂ ਤੋਂ। ਸਕੂਲਾਂ ਦੇ ਵਿੱਚ ਡਰੱਗ, ਨਸ਼ੇ,
ਜੀ ਬਿਲਕੁਲ।
ਸੋ ਸਾਰਾ ਕੁਝ ਚੱਲਦਾ ਇੱਥੇ। ਹੁਣ ਜਦੋਂ ਕੋਈ ਲੜਾਈ ਕਿਤੇ ਹੋ ਜਾਂਦੀ ਹੈ ਤਾਂ ਉਦੋਂ ਫਿਰ ਕਈ ਵਾਰੀ ਨਹੀਂ ਕਿਸੇ ਦਾ ਪਤਾ ਹੁੰਦਾ ਵੀ ਇਹਦੇ ਕੋਲੇ ਨਾ- ਚਾ.ਕੂ ਹੈਗਾ ਜਾਂ ਕੋਈ ਹੈ ਨਹੀਂ ਹੈਗਾ, ਪਰ ਉਹ ਜਦੋਂ ਕਿਤੇ ਲੜਾਈ ਹੁੰਦੀ ਆ ਉਦੋਂ ਨਿਕਲੇ ਆਉਂਦੇ ਆ, ਉਹ ਫੜੇ ਜਾਂਦੇ ਆ। ਪਰ ਇਹ ਬਹੁਤ ਮੰਦਭਾਗਾ ਹੈ ਵੀ ਇਸ ਤਰ੍ਹਾਂ ਇਉਂ ਹੁੰਦਾ ਹੈ। ਪਰ ਦੂਜੇ ਪਾਸੇ ਇਹ ਵੀ ਆ ਗੱਲ ਗਗਨ ਜੀ ਬਈ ਕਈ ਵਾਰੀ ਨਾ ਹੁੰਦੇ ਜ਼ਰੂਰ ਆ, ਪਰ ਕਦੇ ਲੋੜ ਨਹੀਂ ਪੈਂਦੀ, ਵਰਤੇ ਨਹੀਂ ਜਾਂਦੇ।